ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਜੀ? ਅਹ ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਛੋਟੀ ਜਿਹੀ ਗੱਲ ਕਰਨੀ ਸੀ ਅੱਜ ਵੀ ਪਿਛਲੇ ਇੱਕ ਦੋ ਐਪੀਸੋਡ ਪਹਿਲਾਂ ਜਿਹੜਾ ਉਹ ਬਣਿਆ ਵਾ ਸਾਂਝੇ ਪਰਿਵਾਰ ਦਾ, ਤੇ ਉਹਦੇ ਵਿੱਚ ਇਹਦੀ ਅੱਖਾਂ ਤੇ ਐਪੀਸੋਡ ਬਣਿਆ ਸੀ ਵੀ ਅੱਖਾਂ ਨਹੀਂ ਠੀਕ ਹੈਗੀਆਂ ਤੇ ਉਹ ਆਲੂ ਲਾਏ ਨੇ ਅੱਖਾਂ ਦੇ ਉੱਪਰ। ਤੇ ਉਹ ਜਦੋਂ ਪਹਿਲਾ ਐਪੀਸੋਡ ਪਿਆ ਉਦੋਂ ਤਾਂ ਸਾਰਿਆਂ ਨੂੰ ਇਦਾਂ ਲੱਗਾ ਵੀ ਅਹ, ਮਜ਼ਾਕ ਵਿੱਚ ਹੀ ਜਾਂ ਬੋਲਿਆ ਜਾ ਰਿਹਾ ਵਾ। ਫਿਰ ਜਦੋਂ ਅਗਲਾ ਐਪੀਸੋਡ ਸੱਸ ਪ੍ਰਧਾਨ ਦਾ ਆਇਆ, ਉਹਦੇ ਵਿੱਚ ਵੀ ਅੱਖਾਂ ਖਰਾਬ। ਉਸ ਤੋਂ ਬਾਅਦ ਫੇਰ ਬਣਿਆ ਸਾਂਝਾ ਪਰਿਵਾਰ, ਸਾਂਝਾ ਪਰਿਵਾਰ ਦਾ ਬਣਿਆ, ਫੇਰ ਅੱਖਾਂ ਖਰਾਬ।
ਹਾਂ
ਤੇ ਉਹ ਫਿਰ ਕਈਆਂ ਨਾ ਅਹ, ਅਹ, ਭੈਣ ਭੈਣ ਭਰਾਵਾਂ ਨੇ ਪੁੱਛਿਆ,
ਸਾਡੇ ਕਈ ਭੈਣ ਭਰਾਵਾਂ ਨੇ ਪੁੱਛਿਆ ਸਾਨੂੰ, ਫੋਨ ਕਰਕੇ ਵੀ ਪੁੱਛਿਆ, ਤੇ ਇੱਕ ਦੋ ਨੇ ਇੰਜ ਵੀ ਕਿਹਾ ਵੀ ਕਈਆਂ ਨੇ ਵੀ ਸ਼ਾਇਦ ਵੀ ਐਪੀਸੋਡ ਕਰਕੇ ਨਾ ਕੁਛ ਦਾਰੂ ਪਾ ਕੇ ਅੱਖਾਂ ਲਾਲ ਕੀਤੀਆਂ ਜਾਂ ਖਰਾਬ ਕੀਤੀਆਂ ਕਿ ਜਾਂ ਸੱਚੀ ਮੁੱਚੀ ਖਰਾਬ ਨੇ।
ਹਾਂ
ਤੇ ਉਹ ਅਸੀਂ ਦੱਸਣਾ ਸੀ ਵੀ ਦੱਸਣਾ ਇਹ ਵੀ ਮੇਰੀਆਂ ਨਾ ਜਦੋਂ ਮੌਸਮ ਚੇਂਜ ਹੁੰਦਾ ਹੈ ਨਾ, ਜਦੋਂ ਗਰਮੀ ਤੋਂ ਸਰਦੀ ਆਉਂਦੀ, ਸਰਦੀ ਤੋਂ ਗਰਮੀ, ਇੱਦਾਂ ਤੇ ਅੱਖਾਂ ਨੂੰ ਇਨਫੈਕਸ਼ਨ ਹੋ ਜਾਂਦੀ ਆ, ਖਰਾਬ ਹੋ ਜਾਂਦੀਆਂ ਵਾ।
ਦੱਸੋ।
ਤੇ ਉਹ ਅੱਗੇ ਤਾਂ ਇੱਦਾਂ ਹੁੰਦਾ ਸੀ ਵੀ ਜਦੋਂ ਮੌਸਮ ਚੇਂਜ ਹੋਣਾ ਦਾਰੂ ਵਗੈਰਾ ਲੈ ਆਉਣਾ ਤੇ ਇਹ ਪਾਉਣਾ ਪੈਂਦਾ ਸੀ ਦਾਰੂ, ਤੇ ਫਿਰ ਠੀਕ ਹੋ ਜਾਂਦੀਆਂ। ਐਰਕੀ ਐਰਕੀ ਨਾ ਜ਼ਿਆਦਾ ਹੀ ਖਰਾਬ ਹੋ ਗਈਆਂ ਸੀ, ਇਨਫੈਕਸ਼ਨ ਇੰਨੀ ਵੱਧ ਗਈ ਵੀ ਅੱਖਾਂ ਮੇਰੀਆਂ ਸੁੱਜ ਗਈਆਂ ਸੀ, ਲਾਲ ਵੀ ਹੋ ਗਈਆਂ ਸੀ ਤੇ ਬਹੁਤ ਜ਼ਿਆਦਾ ਖਰਾਬ ਹੋ ਗਈਆਂ ਸੀ ਤੇ ਜਲਦੀ ਠੀਕ ਨਹੀਂ ਹੋਣੀਆਂ, ਹਾਲੇ ਤੱਕ ਵੀ ਨਹੀਂ ਠੀਕ ਹੋਈਆਂ, ਲਾਲ ਗਈ ਹਟ ਗਈ ਆ, ਪਰ ਇਹ ਆ ਵੀ ਦਾਰੂ ਅਜੇ ਚੱਲਣ ਡੇ ਆ, ਪੂਰੀ ਤਰ੍ਹਾਂ ਠੀਕ ਨਹੀਂ ਹੋਈਆਂ। ਤੇ ਇੱਕ ਡਾਕਟਰ ਨੇ ਮੈਨੂੰ ਕਿਹਾ ਹੈ ਵੀ ਚਸ਼ਮਾ ਲਗਾ ਕੇ ਹੀ ਰੱਖਣਾ ਵਾ, ਨਿਗਾਹ ਵੀ ਥੋੜ੍ਹੀ ਮੇਰੀ ਵੀ ਕਮਜ਼ੋਰ ਆ ਤੇ ਇਹ ਇਨਫੈਕਸ਼ਨ ਕਰਕੇ। ਉਹ ਫਿਰ ਜਦੋਂ ਵੀਡੀਓ ਬਣਾਉਣੀ ਹੁੰਦੀ ਆ ਤੇ ਕਈਆਂ ਵੀਡੀਓ ਵਿੱਚ ਵੀਡੀਓ ਵਿੱਚ ਚਸ਼ਮਾ ਲਾਉਣਾ ਚੰਗਾ ਨਹੀਂ ਲੱਗਦਾ, ਵਲੋਗ ਵਗੈਰਾ 'ਚ ਲਗਾ ਲੈਂਦੀ ਆ ਪਰ ਵੀਡੀਓ 'ਚ ਨਹੀਂ ਮੈਨੂੰ ਚੰਗਾ ਲੱਗਦਾ। ਉਹਨਾਂ ਨੇ ਕਿਹਾ ਵੀ ਸਵੇਰ ਤੋਂ ਲਾ ਕੇ ਸ਼ਾਮਾਂ ਤੱਕ ਲਗਾ ਕੇ ਰੱਖਣਾ, ਇਸੇ ਕਰਕੇ ਸ਼ੀਸ਼ੇ ਕਾਲੇ ਕਰਵਾਏ ਆ, ਧੁੱਪ ਦੇ ਵੀ ਨਾਲ ਵੀ ਹੋ ਜਾਂਦੀ ਹੈ ਇਨਫੈਕਸ਼ਨ, ਧੁੱਪ ਨਾਲ ਹੁੰਦਾ ਵਾ। ਤੇ ਉਹ ਆਂਦੇ ਸੀ ਵੀ ਸ਼ੀਸ਼ੇ ਕਾਲੇ ਕਰਵਾਓ ਵੀ ਧੁੱਪ ਨਾ ਪਏ ਅੱਖਾਂ ਨੂੰ। ਉਹ ਫਿਰ ਕਿੰਨਾ ਕਿੰਨਾ ਚਿਰ ਵੀਡੀਓ ਬਣਦੀ ਆ ਤੇ ਉਨਾ ਚਿਰ ਐਨਕ ਲਾ ਕੇ ਰੱਖਣੀ ਪੈਂਦੀ ਆ। ਮੈਂ ਉੱਦਾਂ ਮੈਂ ਹਾਲੇ ਜਦੋਂ ਵੀਡੀਓ ਬਣਦੀ ਆ ਉਦੋਂ ਮੈਂ ਲਾ ਦਿੰਦੀ ਆ, ਕਈ ਵਾਰੀ ਜਦੋਂ ਵੀਡੀਓ ਦੇ ਵਿੱਚ ਥੋੜ੍ਹੀ ਬ੍ਰੇਕ ਆਉਂਦੀ ਮੈਂ ਛੇਤੀ ਛੇਤੀ ਲਗਾ ਲੈਂਦੀ ਆ ਵੀ ਇੰਨਾ ਚਿਰ ਨਹੀਂ ਰੱਖਦੀ, ਪਰ ਫਿਰ ਵੀ ਜਦੋਂ ਲੱਥਦੀ ਆ ਉਹਦਾ ਇਫੈਕਟ ਪੈਂਦਾ ਹੈ। ਤੇ ਆ ਪਿਛਲੇ ਦਿਨਾਂ 'ਚ ਨਾ ਵੀਡੀਓ ਲਗਾਤਾਰ ਬਣੀਆਂ ਤੇ ਮੈਂ ਚਸ਼ਮਾ ਵੀ ਕਿੱਦਾਂ ਕਿੰਨਾ ਚਿਰ ਲਾ ਲਾ ਛੱਡਣਾ ਇੱਦਾਂ ਕਰਕੇ।
ਹੂੰ ਬਾਕੀ ਉਹ ਜਿਹੜਾ ਅਹ, ਇਹ ਸਾਨੂੰ ਤੇ ਪਤਾ ਹੀ ਆ ਵੀ ਉਧਰੋਂ ਜਾਂ ਮਾਰਚ ਦਾ ਮਹੀਨਾ ਜਾਂ ਦਸਵਾਂ ਮਹੀਨਾ, ਉਦੋਂ ਇਹਦੀਆਂ ਅੱਖਾਂ ਖਰਾਬ ਹੋਣੀਆਂ ਹੀ ਹੋਣੀਆਂ ਵਾ, ਚਾਹੇ ਕੁਛ ਵੀ ਹੋ ਜਾਏ।
ਹੂੰ
ਤੇ ਇਹ ਬੜੇ ਬੜੇ ਸਾਲਾਂ ਦਾ ਇਦਾਂ ਹੁੰਦਾ ਆ ਰਿਹਾ ਵਾ ਤੇ ਇੱਕ ਵਾਰੀ ਤਾਂ ਹੋਣੀਆਂ ਹੀ ਆ। ਤੇ ਦੋ ਤਿੰਨ ਦਿਨ ਵੈਸੇ ਰਹਿੰਦੀਆਂ ਹੁੰਦੀਆਂ ਸੀ, ਪਰ ਐਤਕੀਂ ਕੁਛ ਜ਼ਿਆਦਾ ਹੀ ਟਾਈਮ ਕੱਢ ਗਈਆਂ ਵਾ, ਹਫਤਾ ਖਰਾਬ ਵੀ ਜ਼ਿਆਦਾ ਹੋਈਆਂ ਤੇ ਅ, ਦੋ ਡਾਕਟਰ ਬਦਲਣੇ ਪਏ ਤੇ ਫਿਰ ਹੁਣ ਜਾ ਕੇ ਥੋੜ੍ਹਾ ਫਰਕ ਪਿਆ।
ਆਪ ਜ਼ਿਆਦਾ ਹੀ ਖਰਾਬ ਵੀ ਜ਼ਿਆਦਾ ਹੀ ਹੋ ਗਈਆਂ ਕਿ। ਹੂੰ
ਕੱਲ੍ਹ ਵੀ ਦਵਾਈ ਲੈ ਕੇ ਆਏ ਸੀ ਤੇ ਕਈਆਂ ਨੇ ਫਿਰ ਕਮੈਂਟ ਵੀ ਕੀਤੇ ਵੀ ਸੱਚੀ ਖਰਾਬ ਆ ਕਿ ਜਾਂ ਤੁਸੀਂ ਕੁਛ ਚੀਜ਼ ਲਾਈ ਇਹਦੇ ਵਿੱਚ ਵੀ ਅੱਖਾਂ ਦੀ ਲਾਲ ਗਈ, ਉਹ ਫਿਰ ਸਾਫ਼ ਦਿਸਣ ਦਿਸਣ ਦਿਸਦੀ ਸੀ ਵੀਡੀਓ ਵਿੱਚ।
ਹੂੰ ਹਾਂ, ਸੁੱਜ ਵੀ ਗਈਆਂ ਸੀ ਅੱਖਾਂ, ਮੋਟੀਆਂ ਵੀ ਹੋਈਆਂ ਸੀ।
ਤੇ ਤਾਂ ਕਰਕੇ ਆਖਿਆ ਵੀ ਚਲੋ ਅ, ਕਈਆਂ ਨੂੰ ਸ਼ਾਇਦ ਇਦਾਂ ਲੱਗੇ ਵੀ ਜਾਂ ਜਾਣ ਕੇ ਇਦਾਂ ਕੁਛ ਕੀਤਾ ਵਾ, ਤੇ ਜਾਣ ਕੇ ਨਹੀਂ ਉਹ ਕੁਛ ਵੀ।
ਜਿੱਦਣ ਉਹ ਖਾਣ ਡੇ ਹਾਂ ਬਰਗਰ ਖਾਣ ਡੇ ਉਦਣ ਤੇ ਜ਼ਿਆਦਾ ਸੀ ਨਾ।
ਹਾਂ, ਉਦੋਂ ਸ਼ੁਰੂਆਤ ਹੀ ਉਦੋਂ ਤੇ ਉਦੋਂ ਤੇ ਬਹੁਤ ਮਾੜਾ ਹਾਲ ਸੀ ਤੇ ਧੁੰਦਲਾ ਦਿਖਣ ਲੱਗ ਪਿਆ ਸੀ ਇਹਨੂੰ।
ਹਾਂ, ਸ਼ੁਰੂਆਤ ਹੀ ਉਦਣ। ਤੇ ਵੀਡੀਓ ਵੀ ਬਣਾਉਣੀ ਜ਼ਰੂਰੀ ਸੀ ਵੀ ਮੇਰੇ ਕਰਕੇ ਹੁਣ ਸਾਰੀਆਂ ਵੀਡੀਓ ਤੇ ਬੰਦ ਨਹੀਂ ਹੋ ਸਕਦੀਆਂ, ਵੀ ਸਾਰਿਆਂ ਵਿੱਚ ਹੀ ਮੇਰੇ ਆਉਣੇ ਸੀ ਸੀਨ।
ਹੂੰ ਬਾਕੀ ਉਹ ਕਈ ਪੁੱਛਦੇ ਹੁੰਦੇ ਸੀ ਜਾਂ ਕਹਿੰਦੇ ਹੁੰਦੇ ਸੀ ਵੀ ਅ, ਐਨਕਾਂ ਇਹਨਾਂ ਨੇ ਸ਼ੀਸ਼ੇ ਕਾਲੇ ਕਰਵਾਏ ਆ, ਪਤਾ ਨਹੀਂ ਟੌਰ ਵਾਸਤੇ ਕਰਵਾਏ ਜਾਂ ਉੱਦਾਂ ਸ਼ੋਅ ਵਾਸਤੇ ਕਰਵਾਏ ਆ। ਤੇ ਉਹ ਉਹਦਾ ਆਨਸਰ ਇਹੀ ਆ ਵੀ ਪਰਫੈਕਟ ਆਨਸਰ ਇਹੀ ਮਿਲਿਆ ਵਾ ਵੀ ਨਹੀਂ, ਉਹਦੇ ਸਿਰਫ ਇਨਫੈਕਸ਼ਨ ਹੋ ਜਾਂਦੀ ਆ, ਤਾਂ ਕਰਕੇ ਇਹਨੂੰ ਸ਼ੀਸ਼ੇ ਕਾਲੇ ਕਰਵਾਏ ਆ। ਦੋ ਇਹਨਾਂ ਇਹਦੇ ਕੋਲ ਚਸ਼ਮੇ ਆ ਤੇ ਦੋਨਾਂ ਦੇ ਸ਼ੀਸ਼ੇ ਕਾਲੇ। ਜਦੋਂ ਧੁੱਪ ਆਉਂਦੀ ਆ, ਜਦੋਂ ਧੁੱਪੇ ਜਾਂਦੀ ਆ ਤੇ ਉਹ ਸ਼ੀਸ਼ੇ ਕਾਲੇ ਹੋ ਜਾਂਦੇ ਆ। ਤੁਹਾਨੂੰ ਪਤਾ ਹੀ ਸਾਰਿਆਂ ਨੂੰ ਸ਼ੀਸ਼ੇ ਐਵੇਂ ਦੇ ਹੈਗੇ ਆ।
ਮੈਂ ਤਾਂ ਹੀ ਨਹੀਂ ਵੀਡੀਓ ਚ ਐਨਕ ਲਾਉਂਦੀ ਵੀ ਜਦੋਂ ਉਹ ਹੁਣ ਆ ਗਰਮੀ ਦੇ ਵਿੱਚ ਜਦੋਂ ਧੁੱਪ ਦੇ ਵਿੱਚ ਸੀਨ ਬਣਦੇ, ਬਾਹਰ ਬਣਦੇ ਆ, ਉਹ ਫਿਰ ਐਨਕ ਕਾਲੀ ਹੋ ਜਾਂਦੀ ਹੈ ਤੇ ਵੀਡੀਓ ਵਿੱਚ ਫਿਰ ਹਨਾ ਨਿੱਕੀ ਨਿੱਕੀ ਗੱਲ ਤੇ ਅੱਖਾਂ ਦਾ ਐਕਸਪ੍ਰੈਸ਼ਨ ਜਾਂ ਹੋਰ ਕੋਈ ਇੱਦਾਂ ਵੀਡੀਓ ਵਿੱਚ ਸ਼ੀਸ਼ੇ ਐਨਕਾਂ ਲਾਈਆਂ ਹੁਣ ਉਹ ਚੰਗੀਆਂ ਜਿਹੀਆਂ ਨਹੀਂ ਲੱਗਦੀਆਂ।
ਹੂੰ
ਵੇਖਣ ਵਾਲੇ ਨੇ ਤੇ ਇਹੋ ਹੀ ਆਖਣਾ ਨਾ ਵੀ ਸ਼ੋਅ ਵਾਸਤੇ ਲਾਈਆਂ, ਉਹ ਆਪਣੇ ਆਪ ਨੂੰ ਬੜਾ ਹੋਰ ਤਰ੍ਹਾਂ ਹੁੰਦਾ ਹੈ ਤੇ ਤਾਂ ਮੈਨੂੰ ਲਾਉਣੀ ਪੈਂਦੀ ਆ।
ਤੇ ਬਾਕੀ ਹੁਣ ਫਰਕ ਵਾ, ਹੁਣ ਤਾਂ ਠੀਕ ਆ ਨਾ?
ਹਾਂ, ਹੁਣ ਕਾਫੀ ਜ਼ਿਆਦਾ ਫਰਕ ਵਾ ਤੇ ਹੁਣ ਵੀ ਮੈਂ ਐਨਕ ਹੁਣ ਮੈਂ ਐਨਕ ਨਹੀਂ ਲਾਈ, ਅੱਜ ਮੈਂ ਵਲੌਗ 'ਚ ਵੀ ਨਹੀਂ ਲਾਈ।
ਹਾਂ, ਹੁਣ ਤੇ ਦਸ ਕੁ ਪਰਸੈਂਟ ਰਹਿ ਗਈਆਂ।
ਮੈਂ ਫਿਰ ਵੀਡੀਓ ਬਣਨੀ ਆ ਉਦੋਂ ਵੀ ਮੈਨੂੰ ਲਾਉਣੀ ਪੈਣੀ ਆ, ਤੇ ਹੁਣ ਮੈਂ ਸਵੇਰ ਤੋਂ ਲਾ ਕੇ ਰੱਖੀ, ਦਾਰੂ ਪਾ ਕੇ ਐਨਕ ਲਾ ਕੇ ਰੱਖੀ ਆ ਵੀ ਉਦੋਂ ਲਾਵਾਂਗੇ ਜਦੋਂ ਲੋੜ ਹੋਏਗੀ। ਤੇ ਹੁਣ ਥੋੜਾ ਬਹੁਤਾ ਰਹਿ ਗਿਆ ਬਸ। ਤੇ ਬਾਕੀ ਹੋਰ ਕਿਹੜੀ ਗੱਲ ਕਰਨੀ ਸੀ?
ਕਿਹੜੀ ਕਰਨੀ?
ਇੱਕ ਗੱਲ ਕਰਨੀ ਸੀ ਬਰਗਰਾਂ ਬਾਰੇ। ਹਾਂ ਹਾਂ, ਬਰਗਰਾਂ ਬਾਰੇ ਕਰਨੀ ਸੀ ਵੀ ਆਂਦੇ ਵੀ ਜੀਤਾਂ ਦੀਦੀ ਬਰਗਰਾਂ ਦੀ ਸ਼ੌਕੀਨ ਆ।
ਫਰਕੜਾ।
ਇੱਕ ਦੋ ਦਾ ਕਮੈਂਟ ਵੀ ਆਇਆ ਸੀ। ਮੈਂ ਇੰਨੀ ਸ਼ੌਕੀਨ ਨਹੀਂ ਹੈਗੀ ਵੈਸੇ, ਬਰਗਰ ਕਿਹਨੂੰ ਨਹੀਂ ਪਸੰਦ ਹੁੰਦੇ ਹਨਾ, ਚਟਪਟਾ ਤਾਂ ਸਾਰਿਆਂ ਨੂੰ ਪਸੰਦ ਹੁੰਦਾ ਵਾ, ਪਰ ਇਹ ਪਸੰਦ ਵੀ ਹੈਗਾ ਏ, ਪਰ ਖਾਂਦੇ ਵੀ ਨਹੀਂ ਅਸੀਂ।
ਹੂੰ
ਮਤਲਬ ਕਿ ਪਤਾ ਵੀ ਇਹਦੇ ਨਾਲ ਸਿਹਤ ਖਰਾਬ ਹੁੰਦੀ ਆ। ਉਦੋਂ ਵੀਡੀਓ 'ਚ ਖਾਧਾ ਜਾਂ ਪਹਿਲਾਂ ਪਹਿਲਾਂ ਜਦੋਂ ਜਾਂਦੇ ਹੁੰਦੇ ਆ ਕਾਲਜ, ਕੁਆਰੇ ਹੁੰਦੇ ਆ, ਉਦੋਂ ਛੋਟੇ ਜਿਹੜੇ ਬਰਗਰ ਉਹ ਖਾਈਦੇ ਸੀ।
ਹੂੰ
ਜਿਉਂ ਵਿਆਹ ਹੋਇਆ ਉਦੋਂ ਦਾ ਮਤਲਬ ਕਿ ਪਰਹੇਜ਼ ਕੀਤਾ ਵੀ ਬਰਗਰ ਨਹੀਂ ਖਾਣੇ। ਤੇ ਪੀਜ਼ਾ ਵੀ ਨਹੀਂ ਅਸੀਂ ਖਾਂਦੇ ਬਹੁਤ ਜ਼ਿਆਦਾ। ਪੀਜ਼ਾ ਮੇਰੇ ਹਿਸਾਬ ਨਾਲ ਦੋ ਵਾਰੀ ਪੀਜ਼ਾ ਖਾਧਾ ਜਦੋਂ ਦੀ ਮੈਂ ਵਿਆਹੀ।
ਇੱਕ ਦੋ ਵਾਰੀ ਖਾਧਾ।
ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ ਪਹਿਲੇ ਵੀ ਪੀਜ਼ਾ ਹੁੰਦਾ ਕੀ ਆ, ਇਦਾਂ ਹੀ ਹੁੰਦਾ ਸੀ ਬਸ।
ਉਦੋਂ ਆ ਲੋਕਲ ਸ਼ਾਪਸ ਨਹੀਂ ਹੁੰਦੀਆਂ ਆਪਣੇ, ਦੂਰ ਦੂਰ ਕਿਤੇ ਸ਼ਹਿਰਾਂ 'ਚ ਮਿਲਦੇ ਹੁੰਦੇ ਸੀ।
ਹਾਂ, ਤੇ ਦੋ ਕੁ ਵਾਰੀ ਪੀਜ਼ਾ ਖਾਧਾ ਹਾਂ, ਤੇ ਉਹ ਵੀ ਖਾਣ ਨੂੰ ਇਹ ਨਹੀਂ ਵੀ ਮਨਾਹੀ ਆ ਵੀ ਜਾਂ ਪੈਸੇ ਕਰਕੇ ਨਹੀਂ ਖਾਧਾ ਜਾਂ ਵੀ ਇਹ ਮਿਲਦਾ ਨਹੀਂ ਤਾਂ ਨਹੀਂ ਖਾਧਾ, ਬਸ ਇਸੇ ਕਰਕੇ ਨਹੀਂ ਖਾਧਾ ਵੀ ਖਰਾਬੀ ਕਰਨੀ ਹੈ, ਜੇ ਅਸੀਂ ਖਾ ਵੀ ਲਵਾਂਗੇ ਆਪਣਾ ਚਟਪਟਾ ਖਾਵਾਂਗੇ ਮੂੰਹ ਦਾ ਸਵਾਦ।
ਬਾਕੀ ਕਈਆਂ ਨੂੰ ਹਰ ਇੱਕ ਦਾ ਆਪੋ ਆਪਣਾ ਹੁੰਦਾ ਨਾ ਸਿਹਤ ਦਾ, ਕਈਆਂ ਦਾ ਕਈਆਂ ਨੂੰ ਸੂਟ ਕਰਦੀ ਚੀਜ਼, ਕਈਆਂ ਨੂੰ ਨਹੀਂ ਕਰਦੀ।
ਹਾਂ, ਸ਼ੂਟ ਕਰਦੀ ਆ।
ਹੁਣ ਕਈਆਂ ਨੂੰ ਇੱਕ ਐਗਜ਼ਾਮਪਲ ਹੀ ਆ ਵੀ ਕਈਆਂ ਨੂੰ ਮਾਂਹ ਜਿੱਦਾਂ ਕਹਿੰਦੇ ਹੁੰਦੇ ਆ ਸਵਾਦੀ ਤੇ ਕਈਆਂ ਨੂੰ ਮਾਂਹ ਬਾਦੀ, ਕਈਆਂ ਨੂੰ ਦਾਲ ਆਹ ਵਾਲੀ ਸੂਟ ਕਰਦੀ, ਕਈਆਂ ਨੂੰ ਨਹੀਂ ਕਰਦੀ, ਤੇ ਇਦਾਂ ਹੀ।
ਆਹੋ, ਤੇ ਮੈਂ ਇਸੇ ਕਰਕੇ ਨਹੀਂ ਖਾਂਦੀ ਜ਼ਿਆਦਾ ਵੀ ਜੇ ਖਾਵਾਂਗੀ ਤੇ ਇਹ ਹੋ ਜਾਂਦੀਆਂ ਵਾ, ਅੱਖਾਂ ਤੇ ਵੀ ਅਸਰ ਕਰੇਗਾ। ਉਦਣ ਖਾਧਾ ਬਰਗਰ, ਉਹ ਵੀ ਉਹਦੇ ਵਿੱਚ ਸੀਨ ਸੀ ਤੇ ਤਾਂ ਕਰਕੇ ਖਾਧਾ। ਤੇ ਬਾਕੀ ਜਦੋਂ ਅਸੀਂ ਕਿਤੇ ਜਾਂਦੇ ਹੁੰਦੇ ਆ ਤੇ ਜੀਅ ਤੇ ਕਰਦਾ ਬਾਹਰ ਦੀਆਂ ਚੀਜ਼ਾਂ ਖਾਣ ਨੂੰ, ਹੁਣ ਕਿਤੇ ਨਾ ਕਿਤੇ ਜਾਈਦਾ ਜਦੋਂ ਦਿਲ ਕਰਦਾ ਆ ਵੀ ਖਾਈਏ ਆ ਵੀ ਖਾਈਏ, ਪਰ ਇਹ ਆ ਵੀ ਜਾਂ ਅਸੀਂ ਰੋਹ ਪੀਂਦੇ ਹੁੰਦੇ ਆ ਤੇ ਜਾਂ ਜੂਸ ਵਗੈਰਾ ਪੀ ਲੈਂਦੇ ਆ, ਹੋਰ ਇਹੋ ਜਿਹੀਆਂ ਚੀਜ਼ਾਂ ਨਹੀਂ ਕਦੀ ਖਾਧੀਆਂ।
ਹੂੰ ਹਾਂ, ਫੇਵਰਟ ਤੇ ਰਹੋ ਹੀ ਆ।
ਹਾਂ,
ਕਿਤੇ ਵੀ ਜਾਈਏ, ਕੋਈ ਸ਼ਹਿਰ ਚੱਲ ਜਾਈਏ, ਕਿਤੇ ਅੱਡੇ ਚੱਲ ਜਾਈਏ ਤੇ ਗੰਨੇ ਦਾ ਰਸ ਹੀ ਪੀਣਾ ਵਾ, ਉਸ ਤੋਂ ਇਲਾਵਾ ਨਹੀਂ ਕੁਛ।
ਨਾਲੇ
ਜਾਂ ਜੇ ਉਹ ਨਾ ਮਿਲੇ ਤਾਂ ਹਾਂ ਜੂਸ ਲੈ ਲਈਦਾ, ਤੇ ਉਹਦੇ ਇਲਾਵਾ ਨਹੀਂ।
ਹਮ
ਬਾਕੀ ਬਾਹਰ ਦੀਆਂ ਚੀਜ਼ਾਂ ਤੋਂ ਪਰਹੇਜ਼ ਹੀ ਕਰੀਦਾ ਵਾ, ਆਪ ਵੀ ਕਰੀਦਾ ਤੇ ਬੱਚਿਆਂ ਨੂੰ ਇਹੋ ਆਖਿਆ ਵੀ ਤੁਹਾਨੂੰ ਪਤਾ ਹੀ ਆ ਕਿਵੇਂ ਦਾ ਫੂਡ ਤਿਆਰ ਹੁੰਦਾ ਵਾ, ਫਾਸਟ ਫੂਡ। ਹੋ ਸਕਦਾ ਕਈਆਂ ਜਗ੍ਹਾ 'ਤੇ ਬਹੁਤ ਵਧੀਆ ਮਿਲਦਾ ਹੋਏ, ਪਰ ਸਾਨੂੰ ਸਾਡੇ ਪਤਾ ਵਾ ਵੀ ਕੀ ਕਹਿਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸਾਡਾ ਜਿਹੜਾ ਖਾਣਾ ਵਾ ਉਹ ਅਲੱਗ ਵਾ, ਪਰ ਆਪਾਂ ਇੱਧਰਲੇ ਪਾਸੇ ਲੱਗ ਗਏ ਆ ਵੀ ਜਲਦੀ ਜਲਦੀ ਆਹ ਵੀ ਖਾ ਲਓ, ਆਹ ਵੀ ਖਾ ਲਓ। ਤੇ ਉਹ ਜੀਭ ਦਾ ਸਵਾਦ ਇੱਕ ਅਲੱਗ ਚੀਜ਼ ਵਾ, ਪਰ ਉਹ ਉਹਦਾ ਇਫੈਕਟ ਜਿਹੜਾ ਸਰੀਰ 'ਤੇ ਪੈਂਦਾ ਹੀ ਪੈਂਦਾ ਵਾ।
ਲੀਵਰ ਕਮਜ਼ੋਰ ਵਾ, ਕਮਜ਼ੋਰ ਹੋ ਜਾਂਦੇ ਆ ਜਾਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਆਉਂਦੀਆਂ ਵਾ, ਉਹ ਉਦੋਂ ਤਾਂ ਨਹੀਂ ਪਤਾ ਲੱਗਦਾ, ਪਰ ਬਾਅਦ ਵਿੱਚ ਜਿਉਂ-ਜਿਉਂ ਆਪਾਂ ਇਹ ਚੀਜ਼ ਦਾ ਆਦ- ਆਦਤ ਪੈ ਜਾਂਦੀ, ਆਦੀ ਹੋ ਜਾਂਦੇ ਆ, ਤੇ ਉਦੋਂ ਬਾਅਦ ਇਹਨਾਂ ਦਾ ਇਫੈਕਟ ਪੈਂਦਾ ਹੀ ਪੈਂਦਾ ਵਾ। ਬਾਕੀ ਕਦੀ ਕਦੀ ਖਾ ਲੈਣਾ, ਖਾ ਵੀ ਲੈਣਾ ਚਾਹੀਦਾ ਤੇ ਕੋਈ ਇੰਨਾ ਮਨਾਹੀ ਵੀ ਹੈਗੀ ਨਹੀਂ, ਪਰਹੇਜ਼ ਵੀ ਹੈ ਨਹੀਂ, ਪਰ ਜੇ ਤੁਸੀਂ ਡੇਲੀ ਆਖੋ।
ਖਾ ਵੀ ਲੈਣਾ ਚਾਹੀਦਾ। ਨਹੀਂ, ਮੈਂ ਹੁਣ ਅਸੀਂ ਕਦੀ ਕਦੀ ਜਿੱਦਾਂ ਹੁਣ ਆ ਪਕੌੜੇ ਵਗੈਰਾ ਕੱਢਣੇ ਹੁਣ, ਉਦਾਂ ਪਕੌੜੇ ਨਹੀਂ ਖਾਈਦੇ, ਪਰ ਜਿੱਦਾਂ ਹੁਣ ਆ ਸੰਦੀਪ ਦੀਦੀ ਹੁਣੀ ਆਉਣ, ਵੀਡੀਓ ਦੇ ਵਿੱਚ ਕੱਢਣੇ ਹੋਣ ਜਾਂ ਕੋਈ ਗੈਸਟ ਆ ਜੇ, ਕੱਢੀ ਦੇ ਵੀ ਹੈਗੇ ਆ, ਅਗਲੇ ਨੇ ਵੀ ਖਵਾ ਲਈਦੇ ਆ, ਆਪ ਵੀ ਖਾਈਦੇ ਆ, ਪਰ ਇੰਨਾ ਨਹੀਂ ਵੀ ਰੱਜ ਮਾਰੀਏ ਪਕੌੜਿਆਂ ਦਾ, ਸਵਾਦ ਅਨੁਸਾਰ ਖਾਈਦੇ ਆ, ਪਰ ਥੋੜੇ ਖਾਈਦੇ ਆ।
ਹੂੰ ਹੂੰ ਬਾਕੀ ਮੁੱਕ ਦੀ ਗੱਲ ਤੇ ਇਹੀ ਆ ਵੀ ਜਿਹਨੂੰ ਸੂਟ ਕਰਦਾ ਉਹ ਸਭ ਕੁਝ ਖਾ ਸਕਦਾ ਵਾ।
ਹਾਂ।
ਕਈਆਂ ਨੂੰ ਤੇ ਜਿੱਦਾਂ ਨਾਰਮਲੀ ਕਹਿੰਦੇ ਆ ਵੀ ਕਈ ਲੋਹਾ ਵੀ ਪਚਾ ਜਾਂਦੇ ਆ, ਕਈਆਂ ਦਾ ਸਰੀਰ ਐਵੇਂ ਦਾ ਵਾ, ਤੇ ਕਈਆਂ ਦਾ ਸਰੀਰ ਐਵੇਂ ਵੀ ਆਟੇ ਦੀ ਰੋਟੀ ਮਸਾਂ ਪਚਦੀ ਆ।
ਹੂੰ।
ਤੇ ਇੱਦਾਂ ਹੀ ਆਪੋ ਆਪਣੇ ਸਰੀਰ ਦਾ ਹਿਸਾਬ ਹੁੰਦਾ ਵਾ। ਕਈਆਂ ਨੇ ਕਈਆਂ ਵਾਸਤੇ ਬਹੁਤ ਵਧੀਆ ਵਾ, ਉਹ ਖਾਂਦੇ ਆ, ਸਭ ਕੁਝ ਖਾ ਖਾ ਲੈਂਦੇ ਆ, ਹਜਮ ਹੋ ਜਾਂਦਾ ਵਾ, ਤੇ ਕਈਆਂ ਨੂੰ ਨਹੀਂ ਵੀ ਹੁੰਦਾ ਹੈਗਾ।
ਹੁਣ ਬਾਹਰ ਹੋਏ ਸ਼ਹਿਰਾਂ 'ਚ ਚੱਲਦੀਆਂ ਇਹੋ ਕੁਛ ਚੀਜ਼ਾਂ ਵਾ, ਤੇ ਉਹ ਉਸੇ ਹਿਸਾਬ ਨਾਲ ਹਨਾ ਉਹਨਾਂ ਦੇ ਬਣੀ ਆ ਸਿਹਤ ਵਧੀਆ।
ਹਾਂ, ਬਾਕੀ ਗੱਲ ਇਹ ਹੁੰਦੀ ਆ ਵੀ ਲਾਈਫ ਦੇ ਹਿਸਾਬ ਨਾਲ ਵਾ ਕਿ ਤੁਹਾਡੀ ਲਾਈਫ ਕਿਵੇਂ ਦੀ, ਬਿਜ਼ੀ ਲਾਈਫ ਆ ਜਾਂ ਕਿਵੇਂ ਦੀ ਆ।
ਹੂੰ।
ਹੁਣ ਜਿੱਦਾਂ ਆਪਾਂ ਫਰੀ ਆ ਤੇ ਕੰਮ ਕਾਰ ਕਰਕੇ ਵਿਹਲੇ ਤੇ ਰੋਟੀ ਖਾਣੀ ਆ, ਬਸ ਉਹੀ ਪਤਾ ਵੀ ਰੋਟੀ ਖਾਣੀ ਆ ਤੇ ਆਪਣੇ ਕੰਮ ਕਰਨੇ ਆ। ਤੇ ਕਈਆਂ ਦੀ ਲਾਈਫ ਇੰਨੀ ਬਿਜ਼ੀ ਆ ਵੀ ਜਲਦੀ ਜਲਦੀ ਸਵੇਰੇ ਰੈਡੀ ਹੋਣਾ ਵਾ, ਆਫਿਸ ਵਾਸਤੇ ਨਿਕਲਣਾ ਵਾ, ਬੱਚਿਆਂ ਨੇ ਸਕੂਲ ਵਾਸਤੇ ਨਿਕਲਣਾ ਵਾ, ਤੇ ਉਹਨਾਂ ਨੂੰ ਖਾਣਾ ਹੀ ਪੈਂਦਾ ਵਾ।
ਹਾਂ, ਕਈਆਂ ਨੂੰ ਮਜਬੂਰੀ 'ਚ ਵੀ ਖਾਣਾ ਪੈਂਦਾ। ਹੂੰ।
ਤੇ ਬਾਕੀ ਆਪੋ ਆਪਣੇ ਲਾਈਫ ਦੇ ਹਿਸਾਬ ਨਾਲ ਵਾ, ਤੇ ਬਾਕੀ ਤੁਹਾਨੂੰ ਪਤਾ ਤੁਹਾਡੇ ਵਾਸਤੇ ਕਿਹੜੀ ਚੀਜ਼ ਸੂਟ ਕਰਦੀ, ਕਿਹੜੀ ਨਹੀਂ ਕਰਦੀ। ਮੇਰੇ ਵਾਸਤੇ ਦੁੱਧ ਜਿਹੜਾ ਵਾ ਮੈਨੂੰ ਸੂਟ ਨਹੀਂ ਕਰਦਾ, ਚਾਹ ਨਹੀਂ ਸੂਟ ਕਰਦੀ, ਮੇਰੇ ਪੇਨ ਹੋਣਾ ਸ਼ੁਰੂ ਹੋ ਜਾਂਦਾ ਵਾ ਤੇ ਮੈਂ ਛੱਡਿਆ ਹੋਇਆ ਵਾ, ਬਹੁਤ ਘੱਟ ਕਿਤੇ ਜਾਣਾ ਪਏ ਐਮਰਜੈਂਸੀ ਫਿਰ।
ਅਸੀਂ ਵੀਡੀਓ ਦੇ ਵਿੱਚ ਜਦੋਂ ਸ਼ੂਟ ਕਰਨਾ ਹੈ ਉਦੋਂ ਕੱਪ ਫੜ ਲੈਂਦੇ ਆ, ਬਾਅਦ ਵਿੱਚ ਫਿਰ ਸੀਨ ਬਣਾ ਕੇ ਤੇ ਕੱਪ ਰੱਖ ਦਿੰਦੇ ਆ ਘੱਟ ਹੀ।
ਹਾਂ, ਅਵੋਇਡ ਹੀ ਕਰੀਦਾ, ਕਿਉਂਕਿ ਤੁਹਾਨੂੰ ਪਤਾ ਤੁਹਾਡਾ ਸਰੀਰ ਨੂੰ ਕਿਹੜੀ ਚੀਜ਼ ਸੂਟ ਕਰਦੀ ਹੈ, ਕਿਹੜੀ ਨਹੀਂ ਕਰਦੀ, ਕੋਈ ਦੂਸਰਾ ਬੰਦਾ ਦੱਸ ਨਹੀਂ ਸਕਦਾ।
ਹੂੰ।
ਤੇ ਮੈਨੂੰ ਮੈਂ ਡਾਕਟਰ ਦੇ ਵੀ ਜਾਂਦਾ ਤਾਂ ਉਹ ਕਹਿੰਦੇ ਤੁਸੀਂ ਖਾਓ ਸਭ ਕੁਛ, ਪਰ ਮੈਂ ਖਾਣਾ ਸਟਾਰਟ ਕਰ ਦਿੰਦਾ ਵਾਂ ਤੇ ਮੈਨੂੰ ਫਿਰ ਪਤਾ ਲੱਗ ਜਾਂਦਾ ਵੀ ਨਹੀਂ ਯਾਰ, ਆਹ ਚੀਜ਼ ਜਿਹੜੀ ਹੈ ਮੇਰੇ ਵਾਸਤੇ ਠੀਕ ਨਹੀਂ ਹੈਗੀ, ਤੇ ਉਹ ਛੱਡਣ ਵਿੱਚ ਹੀ ਬੈਟਰ। ਬਸ ਉਹ ਛੱਡ ਦਈਦੀ ਆ, ਛੱਡੀ ਆ ਤੇ ਹੁਣ ਠੀਕ ਠਾਕ ਵਾ, ਕੋਈ ਗੱਲ ਨਹੀਂ ਆ। ਤੇ ਇੱਦਾਂ ਹੀ ਤੁਹਾਨੂੰ ਤੁਹਾਡੇ ਸਰੀਰ ਦਾ ਪਤਾ ਵਾ। ਤੇ ਦੇਸੀ ਚੀਜ਼ਾਂ ਜਿਹੜੀਆਂ ਆਪਣੀਆਂ ਲੋਕਲ ਘਰ ਦੀਆਂ ਬਣੀਆਂ ਵਾ, ਜੇ ਖਾਣੀਆਂ ਵੀ ਆ ਤੇ ਆਪਣੇ ਘਰ ਲਿਆ ਕੇ ਬਣਾ ਕੇ ਕੋਈ ਚੀਜ਼ ਖਾ ਲਓ, ਉਹ ਵਧੀਆ ਵਾ। ਬਾਕੀ ਤੁਹਾਨੂੰ ਪਤਾ ਤਾਂ ਹੈ ਹੀ ਆ ਸਾਰਿਆਂ ਨੂੰ ਵੀ ਕਿਵੇਂ ਦਾ ਸਭ ਕੁਛ ਮਟੀਰੀਅਲ ਚੱਲ ਰਿਹਾ ਵਾ, ਕੀ ਕੁਝ ਤਿਆਰ ਹੋ ਰਿਹਾ ਵਾ, ਦੁੱਧ ਨਕਲੀ ਆ ਰਿਹਾ, ਪਨੀਰ ਨਕਲੀ, ਕਿੰਨਾ ਕੁਛ ਚੱਲੀ ਜਾ ਰਿਹਾ ਵਾ। ਤੇ ਬਸ ਜੇ ਤੁਹਾਨੂੰ ਕਿਸੇ 'ਤੇ ਟਰਸਟ ਹੈਗਾ ਵਾ, ਉਹਨਾਂ ਕੋਲ ਤੁਸੀਂ ਦੁੱਧ ਲੈ ਕੇ ਮੁੱਲ ਤੇ ਬਣਾ ਸਕਦੇ, ਮਠਿਆਈ ਘਰ ਬਣਾ ਲਓ, ਪਨੀਰ ਬਣਾ ਲਓ, ਜੋ ਕੁਛ ਮਰਜ਼ੀ ਤੁਸੀਂ ਤਿਆਰ ਕਰਵਾ ਲਓ। ਬਾਕੀ
ਬਾਕੀ ਹੋਰ ਮੇਨ ਗੱਲ ਬਸ ਇਹੋ ਹੀ ਅੱਖਾਂ ਬਾਰੇ।
ਮੇਨ ਗੱਲ ਅੱਖਾਂ ਦੀ, ਪਰ ਅੱਖਾਂ ਤੋਂ ਕਰਦੇ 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 ਵਾਹਵਾ ਦੂਰ ਚਲੇ ਗਏ ਆਪਾਂ।
ਆਹੋ, ਵੀ ਮੇਨ ਗੱਲ ਤੇ ਅੱਖਾਂ ਦੀ ਹੀ।
ਤੇ ਅੱਖਾਂ ਹੁਣ ਬਿਲਕੁਲ ਠੀਕ ਵਾ, ਖਰਾਬ ਜ਼ਰੂਰ ਹੋਈਆਂ ਸੀ, ਉਹ ਇੱਦਾਂ ਦਾ ਨਹੀਂ ਵੀ ਕੁਛ ਚੀਜ਼ ਵਿੱਚ ਪਾਈ ਗਈ ਆ, ਉਹਦੇ ਦਾਰੂ ਪਾਇਆ ਜਾਂ ਅੱਖਾਂ ਲਾਲ ਕਰਨ ਵਾਸਤੇ ਜਾਂ ਸੀਨ ਤਿਆਰ ਕਰਨ ਵਾਸਤੇ, ਇੱਦਾਂ ਦੀ ਗੱਲ ਨਹੀਂ ਹੈਗੀ।
ਤੇ ਹਾਂ।
ਅੱਖਾਂ ਸੱਚੀ ਖਰਾਬ ਸੀ ਤੇ ਹਰ ਛੇ ਮਹੀਨੇ ਬਾਅਦ ਹੋਣੀਆਂ, ਜਦੋਂ ਮੌਸਮ ਚੇਂਜ ਹੋਣਾ ਵਾ ਉਦੋਂ ਹੋਣੀਆਂ ਹੀ ਹੋਣੀਆਂ ਵਾ, ਚਾਹੇ ਅਸੀਂ ਕਿੰਨਾ ਵੀ ਪਰਹੇਜ਼ ਕਰ ਲਈਏ ਉਸ ਟਾਈਮ 'ਤੇ।
ਹੂੰ।
ਤੇ ਦੋ ਤਿੰਨ ਦਿਨ ਤੋਂ ਦੋ ਤਿੰਨ ਦਿਨ 'ਚ ਠੀਕ ਹੋ ਜਾਂਦੀ ਹੈ, ਪਰ ਤਾਂ ਲੰਬਾ ਸਮਾਂ ਲੈ ਗਈਆਂ, ਹੁਣ ਬਿਲਕੁਲ ਠੀਕ ਵਾ, ਇਹੀ ਕੋਈ ਗੱਲ ਨਹੀਂ ਆ। ਤੇ ਬਸ ਇੰਨੀ ਕੁ ਗੱਲ ਕਰਨੀ ਸੀ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।